ਪੁੱਛ ਲੈ ਕਾਹਦੇ ਆ? ਸੂਰੀ ਮਾਰਤਾ, ਸੂਰੀ ਮਾਰਤਾ ਅੰਮ੍ਰਿਤਸਰ ਵਾਲਾ।
ਮੇਰਾ ਧਿਆਨ ਥੋੜਾ ਜਿਹਾ ਤਾਂ ਇੱਧਰ ਆ, ਸੂਰੀ ਨੂੰ ਮਾਰਦਾ ਬਾਈ, ਉਹਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਿਹਾ ਦੋ ਤਿੰਨ ਬਾਈਕਾਂ ਤੇ ਮੈਂ ਵੀਡੀਓ ਬਣਾਉਂਦਾ। ਉਹ ਤਾਂ ਤੁਹਾਨੂੰ ਸੂਰੀ ਨੂੰ ਸੀਗਾ।
ਅੰਮ੍ਰਿਤਸਰ ਵਿੱਚ ਇੱਕ ਹਿੰਦੂ ਆਗੂ ਦੀ ਹੱਤਿਆ ਤੋਂ ਬਾਅਦ ਇੱਕ ਵਿਅਕਤੀ ਦੇ ਵੱਲੋਂ ਲੋਕਾਂ ਨੂੰ ਲੱਡੂ ਵੰਡੇ ਜਾਣ ਸੰਬੰਧੀ ਵੀਡੀਓ ਵਾਇਰਲ ਹੋਣ ਦੇ ਮਾਮਲੇ ਦੇ ਵਿੱਚ ਲੁਧਿਆਣਾ ਪੁਲਿਸ ਨੇ ਕੇਸ ਦਰਜ ਕੀਤਾ ਹੈ। ਪੁਲਿਸ ਕਮਿਸ਼ਨਰ ਡਾਕਟਰ ਕੌਸਤੁਭ ਸ਼ਰਮਾ ਨੇ ਦੱਸਿਆ ਕਿ ਹਾਨੀ ਭਾਰਦਵਾਜ ਨਾਮਕ ਵਿਅਕਤੀ ਦੀ ਸ਼ਿਕਾਇਤ ਤੇ ਇਸ ਬਾਰੇ ਥਾਣਾ ਸਲੇਮ ਟਾਬਰੀ ਵਿਖੇ 295 ਏ ਤਹਿਤ ਕੇਸ ਦਰਜ ਕੀਤਾ ਗਿਆ ਤੇ ਮਾਮਲੇ ਦੀ ਜਾਂਚ ਜਾਰੀ ਹੈ।
ਠੀਕ ਆ, ਓਕੇ।
ਹਾਂਜੀ।
ਸਰ, ਇੱਕ ਵੀਡੀਓ ਵਾਇਰਲ ਹੋਈ ਸੀ ਸੂਰੀ ਕੇਸ ਤੋਂ ਬਾਅਦ, murder ਤੋਂ ਬਾਅਦ ਇੱਕ ਬੰਦਾ ਲੱਡੂ ਵੰਡ ਰਿਹਾ ਸੀ ਬਾਈਪਾਸ।
ਦੇਖੋ, ਇਸ ਸੰਬੰਧ ਵਿੱਚ ਕੱਲ੍ਹ ਇੱਕ ਕੰਪਲੇਂਟ ਸਾਡੇ ਕੋਲ ਮੌਸੂਲ ਹੋਈ ਸੀ, ਜਿਹੜੀ ਹਨੀ ਭਾਰਦਵਾਜ ਵੱਲੋਂ ਦਿੱਤੀ ਗਈ ਸੀ ਕਿ ਇਸ ਤਰੀਕੇ ਦੀ ਗਤੀਵਿਧੀ ਹੈ ਜਿਹੜੇ ਕਰਕੇ ਕਿ ਆਮ ਤੌਰ 'ਤੇ ਜੋ ਉਨਕਾ ਸਮਾਜ ਹੈ, ਉਹਦੇ ਵਿੱਚ ਇੱਕ ਤਰੀਕੇ ਸੇ ਰੋਸ਼ ਹੈ ਔਰ ਉਸ ਨੂੰ ਉਹ ਆਬਜੈਕਟ ਕਰਦੇ ਹੈ। ਇਸ ਮੁਤਾਬਿਕ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ ਇੱਕ ਕੇਸ ਰਜਿਸਟਰ ਕੀਤਾ ਗਿਆ ਹੈ, ਜਿਹੜਾ ਕਿ ਸਲੇਮ ਟਾਬਰੀ ਪੁਲਿਸ ਸਟੇਸ਼ਨ ਵਿੱਚ 214 ਨੰਬਰ FIR ਹੈ। ਉਸ ਮੁਤਾਬਿਕ ਜਿਹੜੀ ਅਸੀਂ ਅਗਲੇ ਤਫਤੀਸ਼ ਕਰਦੇ ਪਏ ਹਾਂ ਔਰ ਇਹਦੇ ਵਿੱਚ ਸਾਰੀ ਜਿਹੜੀ ਹਾਲਾਤ ਹੈ ਉਹ ਚੈੱਕ ਕੀਤੇ ਜਾਣਗੇ ਔਰ ਕਿਸ ਤਰੀਕੇ ਦਾ ਅਗਰ ਜੁਰਮ ਬਣ ਕੇ ਸਾਹਮਣੇ ਆਉਂਦਾ ਹੈ ਤਾਂ ਫਿਰ ਅਸੀਂ ਅੱਗੇ ਉਹਨੂੰ ਅਰੈਸਟ ਵੀ ਕਰਨਗੇ ਬੰਦੇ।
ਸਰ, FIR ਦਰਜ ਕਰ ਲਈ ਗਈ ਸਰ?
FIR registered ਹੈ ਸਲੇਮ ਟਾਬਰੀ ਦੇ ਵਿੱਚ, 214 ਨੰਬਰ FIR ਔਰ 295 ਏ ਦੇ ਅੰਡਰ, ਔਰ ਇਸਕੇ ਬਾਅਦ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਠੀਕ ਹੈ, thank you.
Ludhiana ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, SMZ news.